ਨਡਾਲਾ ਚ ਧਾਰਮਿਕ ਪ੍ਰੀਖਿਆ ਦੌਰਾਨ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਬਾਣੀ ਕੀਰਤਨ ਸੇਵਾ ਟਰੱਸਟ ਨਡਾਲਾ ਵੱਲੋਂ ਖੱਖਾਂ ਦੇ ਗੁਰਦੁਆਰਾ ਸਾਹਿਬ ਵਿਖੇ ਸ਼ੁਰੂ ਕੀਤੇ ਗਏ ਮੁਫਤ ਹਾਰਮੋਨੀਅਮ, ਤਬਲਾ, ਗੁਰਬਾਣੀ ਸੰਥਿਆ ਅਤੇ ਕੀਰਤਨ ਸਿਖਲਾਈ ਕੈਂਪ ਦੌਰਾਨ ਭਾਗ ਲੈ ਰਹੇ ਵਿਦਿਆਰਥੀਆਂ ਦਰਮਿਆਨ ਧਾਰਮਿਕ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਨਰਸਰੀ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ 120 ਵਿਦਿਆਰਥੀਆਂ ਨੇ ਭਾਗ ਲਿਆ। ਇਹ ਮੁਕਾਬਲੇ ਚਾਰ ਗਰੁੱਪਾਂ ਵਿੱਚ ਵੰਡੇ ਗਏ ਸਨ। ਨਰਸਰੀ ਤੋਂ ਦੂਜੀ ਜਮਾਤ ਦੇ ਪਹਿਲੇ ਗਰੁੱਪ ਵਿੱਚ ਕੁਲਤਾਰ ਸਿੰਘ ਤੇ ਹਰਸਿਮਰਨ ਕੌਰ ਨੇ ਪਹਿਲਾ ਸਥਾਨ, ਹਮੀਰਤ ਕੌਰ, ਸਹਿਜਲੀਨ ਕੌਰ ਨੇ ਦੂਜਾ ਸਥਾਨ ਅਤੇ ਲਵਤਾਜ ਸਿੰਘ, ਵਰਦਿਤ ਸਿੰਘ ਨੇ ਤੀਜਾ ਸਥਾਨ ਹਾਸਲ ਕੀਤਾ। ਤੀਜੀ ਤੋਂ ਪੰਜਵੀਂ ਤੱਕ ਦੇ ਵਿਦਿਆਰਥੀਆਂ ਦੇ ਦੂਜੇ ਗਰੁੱਪ ਵਿੱਚੋਂ ਮਨਸੀਰਤ ਕੌਰ ਨੇ ਪਹਿਲਾ ਸਥਾਨ, ਸਮਰਦੀਪ ਸਿੰਘ ਨੇ ਦੂਜਾ ਤੇ ਰਣਬੀਰ ਸਿੰਘ ਨੇ ਤੀਜਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਛੇਵੀਂ ਤੋਂ ਨੌਵੀਂ ਜਮਾਤ ਦੇ ਤੀਜੇ ਗਰੁੱਪ ਵਿੱਚ ਸਹਿਜਪਾਲ ਸਿੰਘ ਨੇ ਪਹਿਲਾ ਸਥਾਨ, ਜਪਦੀਪ ਸਿੰਘ ਨੇ ਦੂਜਾ, ਅਗਮਨਜੋਤ ਸਿੰਘ ਨੇ ਤੀਜਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ 10ਵੀਂ ਤੇ 10ਵੀਂ ਤੋਂ ਉੱਪਰ ਦੇ ਸਾਰੀ ਜਮਾਤ ਦੇ ਚੌਥੇ ਗਰੁੱਪ ਵਿੱਚ ਅਨਮੋਲਪ੍ਰੀਤ ਸਿੰਘ ਨੇ ਪਹਿਲਾ ਸਥਾਨ, ਸੋਹਲਪ੍ਰੀਤ ਸਿੰਘ ਨੇ ਦੂਜਾ ਤੇ ਜੋਬਨਪ੍ਰੀਤ ਸਿੰਘ ਨੇ ਤੀਜਾ ਸਥਾਨ ਹਾਸਲ ਕੀਤਾ। ਇਨਾਮ ਵੰਡ ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਪੁੱਜੇ ਉੱਘੇ ਸਿੱਖਿਆ ਸ਼ਾਸਤਰੀ ਡਾਕਟਰ ਆਸਾ ਸਿੰਘ ਘੁੰਮਣ ਨੇ ਜਿੱਥੇ ਟਰੱਸਟ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਉਹਨਾਂ ਆਖਿਆ ਕਿ ਭਵਿੱਖ ਵਿੱਚ ਇਹ ਵਿਦਿਆਰਥੀਆਂ ਉੱਚੀਆਂ ਮੱਲਾਂ ਮਾਰਨਗੇ ਅਤੇ ਸਮਾਜ ਨੂੰ ਨਵੀਂ ਸੇਧ ਪ੍ਰਦਾਨ ਕਰਨਗੇ। ਟਰੱਸਟ ਦੇ ਆਗੂਆਂ ਨੇ ਦੱਸਿਆ ਕਿ ਇਸ ਸਿਖਲਾਈ ਕੈਂਪ ਦਾ ਮੁੱਖ ਮਕਸਦ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵਰਗੀ ਭੈੜੀ ਅਲਾਮਤ ਤੋਂ ਦੂਰ ਰੱਖਣਾ ਹੈ। ਇਸ ਦੌਰਾਨ ਜਿੱਥੇ ਐਸਜੀਪੀਸੀ ਅੰਮ੍ਰਿਤਸਰ ਵੱਲੋਂ ਜੇਤੂ ਰਹੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਅਤੇ ਮੈਡਲ ਪ੍ਰਦਾਨ ਕੀਤੇ ਗਏ, ਉੱਥੇ ਗੁਰਪ੍ਰੀਤ ਸਿੰਘ ਸੋਢੀ ਵੱਲੋਂ ਸਾਰੇ 120 ਵਿਦਿਆਰਥੀਆਂ ਨੂੰ ਆਕਰਸ਼ਿਤ ਇਨਾਮ ਵੀ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਮੰਚ ਦਾ ਸੰਚਾਲਨ ਭਾਈ ਰਣਜੀਤ ਸਿੰਘ ਨੇ ਬਾਖੂਬੀ ਨਿਭਾਇਆ।
ਕੀ ਇਵੈਂਟ ਸੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਬਾਣੀ ਕੀਰਤਨ ਸੇਵਾ ਟਰੱਸਟ ਵੱਲੋਂ ਬੱਚਿਆਂ ਨੂੰ ਇਨਾਮ ਵੰਡ ਕੀਤੀ ਗਈ। ਜਿਹੜੇ 28 ਤਰੀਕ ਨੂੰ ਅਸੀਂ ਉਹਨਾਂ ਕੋਲੋਂ ਐਗਜ਼ਾਮ ਲਏ ਸੀ ਤੇ ਉਹਨਾਂ ਦਾ ਅੱਜ ਇਨਾਮ ਵੰਡ ਕੀਤਾ ਗਿਆ।
ਇਹ ਜਿਹੜਾ ਸਿਖਲਾਈ ਕੈਂਪ ਆ, ਕਦੋਂ ਸ਼ੁਰੂ ਹੋਇਆ ਤੇ ਅਜੇ ਨਿਰੰਤਰ ਚੱਲ ਰਿਹਾ ਕਿ ਅੱਜ ਇਸ ਦੀ ਸਮਾਪਤੀ ਸੀ?
ਨਹੀਂ, ਇਹ 18 ਮਈ ਤੋਂ ਸਟਾਰਟ ਕੀਤਾ ਗਿਆ। ਪਹਿਲਾਂ ਬੱਚਿਆਂ ਸਕੂਲ ਲੱਗਦੇ ਸੀ, 2 ਦਿਨ ਚੱਲਦਾ ਸੀ ਕੈਂਪ। ਜੂਨ ਦੇ ਮਹੀਨੇ ਛੁੱਟੀਆਂ ਵਿੱਚ 3 ਦਿਨ ਕੈਂਪ ਚੱਲਦਾ ਰਿਹਾ ਤੇ ਹੁਣ 3 ਦਿਨ ਕੈਂਪ, ਡੇਢ ਮਹੀਨਾ ਹੋ ਗਿਆ। ਡੇਢ ਮਹੀਨੇ ਦੇ ਬੱਚਿਆਂ ਦੀ ਤਿਆਰੀ ਕਰਵਾ ਕੇ ਟੈਸਟ ਲਿਆ, ਫਿਰ ਇਨਾਮ ਵੰਡ ਕੀਤੇ ਗਏ।
ਕਿੰਨੇ ਗਰੁੱਪਾਂ 'ਚ ਜਿਹੜੇ ਬੱਚਿਆਂ ਨੇ ਭਾਗ ਲਿਆ ਹੋਇਆ?
ਇਹ ਚਾਰ ਗਰੁੱਪ ਸੀ ਜੀ। ਜੋ ਛੋਟੇ ਬੱਚੇ ਨਰਸਰੀ ਤੋਂ ਲੈ ਕੇ ਦੂਸਰੀ ਕਲਾਸ ਤੱਕ, ਤੀਸਰੀ ਤੋਂ ਲੈ ਕੇ ਪੰਜਵੀਂ ਤੱਕ, ਛੇਵੀਂ ਤੋਂ ਨੌਵੀਂ ਤੇ 10ਵੀਂ ਤੋਂ ਬਾਅਦ ਉੱਪਰਲਾ ਗਰੁੱਪ ਸ਼ੁਰੂ ਸੀ।
ਇਹ ਜਿਹੜਾ ਸਿਖਲਾਈ ਕੈਂਪ ਲਗਾਇਆ ਜਾ ਰਿਹਾ, ਤੇ ਕਿਹੜੇ ਦਿਨ ਜਿਹੜੇ ਸਿਖਲਾਈ ਦਿੱਤੀ ਜਾਂਦੀ ਹੈ?
ਇਹ ਹੁਣ ਜਿੱਦਾਂ ਹੁਣ ਬੱਚਿਆਂ ਸਕੂਲ ਲੱਗ ਗਏ ਨੇ, ਇਹਨਾਂ ਵਿੱਚ ਬੱਚਿਆਂ ਨੂੰ ਹੁਣ ਸ਼ਨੀਵਾਰ ਤੇ ਐਤਵਾਰ ਸ਼ਾਮ ਨੂੰ 4 ਵਜੇ ਤੋਂ 6 ਵਜੇ ਤੱਕ ਚੱਲਦਾ ਰਹੇਗਾ ਕੈਂਪ, ਇਹ ਬੰਦ ਨਹੀਂ ਹੋਏਗਾ।
ਕਿਹੜੀ ਜਗ੍ਹਾ ਤੇ ਲਗਾਇਆ ਗਿਆ ਕੈਂਪ?
ਇਹ ਗੁਰਦੁਆਰਾ ਸਾਹਿਬ ਖੱਖਾਂ ਵਾਲਾ, ਢਿਲਵਾਂ ਰੋਡ ਤੇ ਲਗਾਇਆ ਗਿਆ।
ਕੀ ਅਪੀਲ ਕਰਨਾ ਚਾਹੁੰਦੇ ਹੋ ਹੋਰਨਾਂ ਬੱਚਿਆਂ ਨੂੰ ਜਾਂ ਮਾਪਿਆਂ ਨੂੰ?
ਤੇ ਮੇਨ ਮਕਸਦ ਜਿਹੜਾ ਸ਼ੁਰੂ ਕਰਨ ਦਾ ਇਹ ਹੈ ਕਿ ਜਿੱਦਾਂ ਬੱਚੇ ਅੱਜ ਕੱਲ੍ਹ ਨਸ਼ਿਆਂ ਵੱਲ ਜਾਂ ਮੋਬਾਈਲਾਂ ਵੱਲ, ਗਲਤ ਸੁਸਾਇਟੀਆਂ ਵੱਲ ਜਾ ਰਹੇ ਨੇ, ਤੇ ਇਸ ਚੀਜ਼ ਨੂੰ ਰੋਕਣ ਲਈ, ਆਉਣ ਵਾਲੇ ਸਮੇਂ ਨੂੰ ਜਾਣੀ ਕਿ ਬਚਾਉਣ ਲਈ, ਬੱਚਿਆਂ ਦਾ ਜਾਣੀ ਕਿ ਪੀੜ੍ਹੀ ਸਹੀ ਕਰਨ ਲਈ ਇਹ ਉਪਰਾਲੇ ਕੀਤੇ ਗਏ ਨੇ। ਬਾਕੀ ਸੰਗਤ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ ਹੈ ਕਿ ਬੱਚੇ ਗੁਰਬਾਣੀ ਵੱਲ ਜੁੜਨ। ਅੱਜ ਦੇਖੀਏ ਤੇ ਗ੍ਰੰਥੀ ਸਿੰਘ ਵੀ ਨਹੀਂ ਮਿਲ ਰਹੇ ਸਾਨੂੰ, ਪਾਠ ਕਰਨ ਦੀ ਲੋੜ ਵੀ ਬਾਹਰੋਂ ਬੁਲਾਏ ਜਾਂਦੇ ਹਨ। ਚਲੋ ਆਪਣੇ ਆਪ ਬੱਚੇ ਘਰਾਂ 'ਚ ਪਾਠ ਕਰਨਗੇ, ਆਪਣਾ ਪਾਠ ਤੇ ਕਰਨਗੇ ਘੱਟ ਤੋਂ ਘੱਟ।